ਕੋਸ਼ਿਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਉਹ ਬਾਹਰ ਬਿਠਾਇਆ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ ਡਰਗ ਕਾਰਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡ੍ਰੋਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਕਿ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡ੍ਰੋਪਿੰਗ ਹੋਈ ਹੈ ਜੋ ਪ੍ਰੀਲੀਮਿਨਰੀ ਪੁਚ ਵਿੱਚ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬਪ੍ਰੀਤ 엘ियस ਸਾਹਿਬ ਫਤਿਹਗੜ ਚੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣਿਆਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਔਰਟ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰਮਜ਼ੈਕਟ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ ਬੇਸਿਕਲੀ ਇਹ ਦੋ ਬੰਦੇ ਇਨ ਟੱਚ ਆ ਕਰਨਦੀਪ ਨਾ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਹੀਂ ਸਾਹਿਬ ਪ੍ਰੀਤ ਨਾ ਇਨ ਟੱਚ ਸੀ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਹੈ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹ ਤੇ ਸਾਇਹਪਰੀ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਐਸੀ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੀਰੋਇਨ ਉਹਦੇ ਵਿੱਚ ਵੀ ਇਹ ਸ਼ਾਮਲ ਆ ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਆ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਤੁਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜਿਹਦੀ ਰਹਿਨਮਾਈ ਡੀसीपी ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀसीपी ਸਿਟੀ 2 ਸ੍ਰੀਵਨੈਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਤੇ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਤੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ 'ਚ ਚੇਂਜ ਕਰਦੇ ਜਿਵੇਂ ਸੈਕਟਰ ਨਿਰਮਲ ਬਨਾਨਕ ਆ ਗਿਆ ਜਿੱਧਰ ਸ਼ਕਤੀ ਇਹਨਾਂ ਨੂੰ ਲੱਗਦਾ ਜਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਆ ਤੇ ਨੌਜਵਾਨ ਜਿਹੜੇ ਭੋਲੇ-ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ 'ਚ ਸ਼ਾਮਿਲ ਆਪਾਂ ਨੂੰ ਦਿਖ ਰਹੇ ਨੇ ਸੋ ਬਾਰ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਮਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਪਾਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ ਤੇ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੋਂ ਡੇਕਲਾਫ ਹੁੰਦੀ ਹੈ ਤੋਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਐ ਸਰ ਸਰ ਡਰਗ ਮਨੀ ਕਿੰਨੀ ਜੀ ਡਰਗ ਮਨੀ 21800 ਹੀ ਹੈ ਜੀ ਇਹਦਾ ਵੱਡੀ ਕਨਸਾਈਨਮੈਂਟ ਹੈ 7.630 ਕਿਜੀ ਤੋਂ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨਾਂ ਕੋਲ ਹੋਰ ਵੀ ਆਉਣੀ ਸੀ ਉਹ ਹਵਾਲੇ ਵਾਲਾ ਜਿਹੜਾ ਕੰਮ ਹੈ ਉਹ ਵੀ ਅਸੀਂ ਜਿਹੜਾ ਕਰਨਦੀਪ ਦਾ ਸਾਹਿਬਪ੍ਰੀਤ ਦੇ ਅਕਾਊਂਟਸ ਇਹਦੇ ਆਧਾਰ 'ਤੇ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਕਰਾਂਗੇ ਇਕੋ 2023 ਚ ਇਹਦੇ ਤੇ ਮਕਦਮਾ ਦਰਜ ਹੋਇਆ ਸਨੈਚਿੰਗ ਦਾ ਉਸ ਤੋਂ ਬਾਅਦ ਵੀ ਅਨਐਮਪਲয়েড ਤੁਰਿਆ ਫਿਰਦਾ ਹੈ ਤੇ ਬਾਹਰ ਕਿਉਂਕਿ ਜੇਲਾਂ ਚੋਂ ਵੀ ਆਮ ਬਣ ਜਾਂਦੇ ਆ ਔਰ ਮਤਲਬ ਜੋ ਮੈਨੂੰ ਸਮਝ ਆਈ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਲੱਗਿਆ ਇੰਡੀਕੇਟ ਕੀਤਾ ਇਸ ਗੱਲ ਨੇ ਕਿ ਤਕਰੀਬਨ 3-4 ਮਹੀਨਿਆਂ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਦੇ ਕਿਉਂਕਿ ਆਪ ਫਤਿਹਗੜ੍ਹ ਟੂੜੀਆਂ ਦਾ ਰਹਿਣ ਵਾਲਾ ਉਸ ਏਰੀਆ ਦਾ ਵਕਫ ਹੈ ਉੱਥੇ ਡਰਾਪਿੰਗ ਕਰਾਈ ਉਹਨੂੰ ਲੋਕੇਸ਼ਨ ਭੇਜੀ ਉਹਨੇ

ਕਰੁੰਦਾ ਜੇ ਕਟਵਾ ਰਹੇ ਅਸੀਂ ਇਹ ਹੀ ਪਤਾ ਲੱਗਿਆ ਵੀ ਉਹ ਦੁਬਈ ਬੇਸ ਬੰਦਾ ਹੈਗਾ ਔਰ ਉਹਦਾ ਅਸੀਂ ਹੁਣ ਚੈੱਕ ਕਰਾਉਨੇ ਆ ਉਹਨਾਂ ਦੇ ਕਿੱਥੋਂ ਦਾ ਰਹਿਣ ਵਾਲਾ ਹੈ ਪਿੱਛੋਂ ਇਹ ਵੀ ਇੰਡੀਕੇਟ ਹੋਇਆ ਵੀ ਚਾਹ ਪੁਰਾਣਾ ਛੱਡੇ ਦਾ ਰਹਿਣ ਵਾਲਾ ਉਹ ਵੀ ਸਾਰਾ ਚੈੱਕ ਕਰਾਉਨੇ ਆ ਕ੍ਰਿਮੀਨਲ ਰਿਕਾਰਡ ਹੈ ਨਹੀਂ ਹੈ ਕਦੋਂ ਗਿਆ ਉਹ ਅਸੀਂ ਅਮਰਸਰ ਰੂਰਲ ਪੁਲਿਸ ਨੇ ਉਹਦਾ ਕੋਈ ਵਰਕ ਕੀਤਾ ਹੋਵੇ ਕਿਉਂਕਿ ਉਹਦੇ ਮਦਰ ਤੇ ਸਿਸਟਰ ਅਰੈਸਟ ਹੋਏ ਨੇ 40 ਕਿਲੋਚ ਤੋਂ ਉਹਨੂੰ ਅਸੀਂ ਆਪਸ ਸ਼ੇਅਰ ਕਰਕੇ ਵੀ ਟੇਕ ਇਟ ਫਾਰਵਰਡ ਸਰਬੀ ਸਾਹਿਬ ਪਾਕਿਸਤਾਨ ਤੋਂ ਜਿਹੜੇ ਭਾਰਤ ਦੇ ਨੇ ਖੇਪ ਆ ਰਹੀਆਂ ਆ ਕਿ ਆਪਣੀ ਕੀ ਡਰੋਨ ਸਿਸਟਮ ਫੇਲੀ ਨਜ਼ਰ ਆ ਰਹੇ ਨਹੀਂ ਨਹੀਂ ਯਾਰ ਦੇਖੋ ਬਾਰਡਰ ਬਹੁਤ ਵੱਡਾ ਲੱਗੇ ਆ ਸਾਰੀਆਂ ਟੀਮਾਂ ਡਰੋਨਸ ਵੀ ਲੱਗੇ ਹੁਣ ਹਰੇਕ ਚੱਪੇ ਚੱਪੇ ਤੇ ਤਾਂ ਲੱਗ ਨਹੀਂ ਸਕਦੀ ਸੋ ਇਟ ਇਜ਼ ਅ ਵਾਸਟ ਬਾਰਡਰ ਬੇਸਿਕਲੀ ਸਾਨੂੰ ਇਹ ਹੈ ਕਿ ਇੱਕ ਪ੍ਰੌਕਸੀ ਵਾਰ ਹੈ ਕ੍ਰੋਸ தி ਇੰਟਰਨੈਸ਼ਨਲ ਬਾਰਡਰ ਜੋ ਇੱਕ ਗੁਆਂਢੀ ਮੁਲਕ ਵੱਲੋਂ ਕੀਤੀ ਜਾ ਰਹੀ ਹੈ ਸਾਨੂੰ ਸੰਭਲਣ ਦੀ ਲੋੜ ਹੈ ਆਪਣੇ ਯੂਥ ਨੂੰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣ ਦੀ ਲੋੜ ਹੈ ਔਰ ਉਹਨਾਂ ਨੂੰ ਚੈਨਲਾਈਜ਼ ਕਰਨ ਦੀ ਲੋੜ ਹੈ ਉਹਨਾਂ ਦੀ એનર્ਜੀ ਨੂੰ ਜੋ ਕਿ ਪੰਜਾਬ ਸਰਕਾਰ ਵੱਲੋਂ ਸਕਿੱਲ ਡਿਵੈਲਪਮੈਂਟ ਤੇ ਹੋਰ ਜਿਹੜੇ ਪ੍ਰੋਜੈਕਟ ਸੀ ਉਹਨਾਂ ਦਾ ਰਾਹੀਂ ਕੀਤਾ ਜਾ